ਮੈਂ 20 ਸਾਲ ਦੀ ਉਮਰ ਵਿੱਚ ਵਿਧਵਾ ਹੋ ਗਈ ਸੀ। ਮੇਰੇ ਤੋਂ ਇਕੱਲੀ ਤੋਂ ਰਹਿ ਨਹੀਂ ਹੁੰਦਾ ਸੀ। ਮੈਨੂੰ ਆਪਣੇ ਘਰ ਵਾਲੇ ਦੀ ਬਹੁਤ ਯਾਦ ਆਉਂਦੀ ਸੀ ਕਿ ਉਹ ਹੁੰਦਾ ਤਾਂ ਮੈਂ ਉਹਦੇ ਸੀਨੇ ਨਾਲ ਲੱਗ ਜਾਂਦੀ, ਮੇਰੇ ਜਜ਼ਬਾਤ ਠੰਡੇ ਹੋ ਜਾਂਦੇ। ਤੰਗ ਆ ਕੇ ਮੈਂ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣ ਲੱਗ ਪਈ। ਉਹਨਾਂ ਵਿੱਚੋਂ ਇੱਕ ਮੁੰਡਾ 18 ਸਾਲ ਦਾ ਸੀ। ਇੱਕ ਵਾਰ ਮੈਂ ਆਪਣੇ ਘਰ ਵਾਲੇ ਨੂੰ ਯਾਦ ਕਰਕੇ ਰੋ ਪਈ। ਉਹਨੇ ਮੈਨੂੰ ਤਸੱਲੀ ਦੇਣ ਲਈ ਆਪਣੇ ਨਾਲ ਲਾ ਲਿਆ ਤੇ ਉਹਦੇ ਨਾਲ ਲੱਗਦੇ ਹੀ ਮੇਰੇ ਪੂਰੇ ਜਿਸਮ ਵਿੱਚ। ਬੰਦਾ ਭਾਵੇਂ ਕੁਝ ਵੀ ਕਰ ਲਵੇ, ਕਦੀ ਆਪਣੇ ਨਸੀਬ ਨਹੀਂ ਬਦਲ ਸਕਦਾ। ਜੋ ਰੱਬ ਨੇ ਉਹਦੇ ਕਰਮਾਂ ਵਿੱਚ ਲਿਖ ਦਿੱਤਾ ਹੁੰਦਾ ਉਹਨੂੰ ਹਰ ਹਾਲ ਵਿੱਚ ਮਿਲਦਾ ਹੈ। ਪਰ ਮੈਨੂੰ ਨਹੀਂ ਪਤਾ ਸੀ ਕਿ ਮੇਰੇ ਨਾਲ ਇੱਦਾਂ ਹੋ ਸਕਦਾ ਹੈ। ਬਚਪਨ ਤੋਂ ਲੈ ਕੇ ਅੱਜ ਤੱਕ ਮੈਂ ਹਮੇਸ਼ਾ ਐਸ਼ ਦੀ ਜ਼ਿੰਦਗੀ ਹੀ ਗੁਜ਼ਾਰੀ ਸੀ। ਮੇਰੇ ਮਾਂ-ਪਿਓ ਨੇ ਮੈਨੂੰ ਬੜੇ ਲਾਡ ਪਿਆਰ ਨਾਲ ਪਾਲਿਆ ਸੀ। ਮੇਰੇ ਭਰਾ ਮੇਰੀ ਬਹੁਤ ਇੱਜ਼ਤ ਕਰਦੇ ਸੀ, ਪਰ ਜਦੋਂ ਉਹਨਾਂ ਦਾ ਵਿਆਹ ਹੋਏ ਤਾਂ ਉਹਨਾਂ ਦਾ ਪਿਆਰ ਮੇਰੇ ਲਈ ਘੱਟ ਗਿਆ। ਉਸ ਤੋਂ ਬਾਅਦ ਮੇਰੀ ਜ਼ਿੰਦਗੀ ਥੋੜ੍ਹੀ ਬਦਲ ਗਈ। ਪਹਿਲਾਂ ਜੋ ਮੈਂ ਘਰ ਦੀ ਲਾਡਲੀ ਸੀ, ਹੁਣ ਮੇਰਾ ਪਿਆਰ ਦੂਸਰੇ ਘਰੋਂ ਆਈਆਂ ਹੋਈਆਂ ਔਰਤਾਂ ਵਿੱਚ ਘਟਣਾ ਸ਼ੁਰੂ ਹੋ ਗਿਆ। ਮੈਨੂੰ ਇਹ ਸਭ ਕੁਝ ਚੰਗਾ ਨਹੀਂ ਲੱਗਦਾ ਸੀ, ਇਸ ਲਈ ਮੈਂ ਬੜੀ ਉਦਾਸ ਰਹਿਣ ਲੱਗ ਪਈ। ਮੇਰੇ ਮਾਂ-ਪਿਓ ਤਾਂ ਮੈਨੂੰ ਬਹੁਤ ਪਿਆਰ ਕਰਦੇ ਸੀ, ਪਰ ਮੈਨੂੰ ਮੇਰੇ ਭਰਾਵਾਂ ਦਾ ਪਿਆਰ ਨਹੀਂ ਮਿਲਿਆ ਸੀ। ਆਪਣੀ ਮਾਂ ਨਾਲ ਗੱਲ ਕੀਤੀ ਕਿ ਹੁਣ ਮੈਂ ਵਿਆਹ ਕਰਵਾਉਣਾ ਚਾਹੁੰਦੀ ਹਾਂ। ਮੇਰੀ ਮਾਂ ਨੇ ਮੈਨੂੰ ਸਮਝਾਇਆ ਕਿ ਹਜੇ ਤੇਰੀ ਉਮਰ ਨਹੀਂ ਹੋਈ, ਇੱਕ ਸਮਾਂ ਹੁੰਦਾ ਹੈ ਵਿਆਹ ਕਰਨ ਦਾ, ਤੇਰਾ ਉਹ ਸਮਾਂ ਨਹੀਂ ਆਇਆ। ਤੂੰ ਹਜੇ 17 ਸਾਲ ਦੀ ਹੈ, ਤੇਰੀ ਸਾਰੀ ਜਵਾਨੀ ਪਈ ਹੈ। ਮੈਂ ਤੇਰਾ ਵਿਆਹ 24 ਸਾਲ ਦੀ ਉਮਰ ਵਿੱਚ ਕਰੂੰਗੀ। ਪਰ ਮੈਂ ਇੱਕ ਜਿੱਦ ਕਰ ਲਈ ਕਿ ਹੁਣ ਮੈਂ ਵਿਆਹ ਕਰਵਾਉਣਾ ਹੀ ਹੈ। ਜਦੋਂ ਮੈਂ ਆਪਣੀ ਭਾਬੀਆਂ ਨੂੰ ਆਪਣੇ ਭਰਾਵਾਂ ਦੇ ਨਾਲ ਘੁੰਮਦੇ ਦੇਖਦੀ ਤਾਂ ਮੇਰੇ ਦਿਲ ਵਿੱਚ ਇਹ ਅਹਿਸਾਸ ਹੁੰਦਾ ਕਿ ਕੋਈ ਹੋਵੇ ਜਿਹਦੇ ਨਾਲ ਮੈਂ ਬਾਹਰ ਘੁੰਮਣ ਜਾਵਾਂ, ਮੈਂ ਆਪਣੀ ਜ਼ਿੰਦਗੀ ਆਪਣੀ ਮਰਜ਼ੀ ਦੇ ਅਨੁਸਾਰ ਜੀਵਾਂ। ਪਰ ਮੈਨੂੰ ਨਹੀਂ ਪਤਾ ਸੀ ਕਿ ਇਹ ਸਭ ਮੇਰੇ ਲਈ ਸਹੀ ਨਹੀਂ ਸੀ। ਮੈਂ ਕਿਸੇ ਹਨੇਰੇ ਵੱਲ ਜਾ ਰਹੀ ਸੀ। ਮਾਂ ਨੇ ਜਦੋਂ ਮੇਰੀ ਜਿੱਦ ਦੇਖੀ ਤਾਂ ਚੁੱਪ ਹੋ ਗਈ। ਮੇਰੀ ਮਾਂ ਨੇ ਸੋਚਿਆ, ਜਦੋਂ ਔਲਾਦ ਕਹਿ ਦੇਵੇ ਕਿ ਮੇਰਾ ਵਿਆਹ ਕਰ ਦਿਓ ਤਾਂ ਉਹਦਾ ਵਿਆਹ ਕਰ ਦੇਣਾ ਚਾਹੀਦਾ ਹੈ। ਜੇ ਉਹਨੇ ਕੋਈ ਗਲਤ ਕਦਮ ਚੁੱਕ ਲਿਆ ਤਾਂ ਦੇਣੇ ਦੇ ਲੈਣੇ ਪੈ ਜਾਣਗੇ। ਇਸ ਲਈ ਮਾਂ ਨੇ ਰਿਸ਼ਤੇਦਾਰਾਂ ਨੂੰ ਕਹਿ ਦਿੱਤਾ ਕਿ ਮੇਰੇ ਲਈ ਕੋਈ ਵਧੀਆ ਰਿਸ਼ਤਾ ਲੱਭੋ। ਰੱਬ ਨੇ ਮੈਨੂੰ ਬਹੁਤ ਹੁਸਨ ਦਿੱਤਾ ਸੀ। ਇੱਕ ਦਿਨ ਇੱਕ ਰਿਸ਼ਤੇਦਾਰ ਮੇਰੇ ਲਈ ਚੰਗੇ ਘਰ ਦਾ ਰਿਸ਼ਤਾ ਲੈ ਕੇ ਆਈ। ਮੇਰੀ ਮਾਂ, ਮੇਰੇ ਭਰਾਵਾਂ ਤੇ ਮੇਰੇ ਪਿਓ ਨੂੰ ਬਹੁਤ ਚੰਗਾ ਲੱਗਿਆ ਤਾਂ ਉਹਨਾਂ ਨੇ ਫਟਾਫਟ ਹਾਂ ਕਰ ਦਿੱਤੀ।
ਮੇਰਾ ਘਰ ਵਾਲਾ ਵੀ ਦੇਖਣ ਵਿੱਚ ਬਹੁਤ ਹੈਂਡਸਮ ਸੀ। ਉਹਦੀ ਫੋਟੋ ਦੇਖ ਕੇ ਮੈਂ ਵੀ ਫਟਾਫਟ ਹਾਂ ਕਰ ਦਿੱਤੀ। ਕੁਝ ਦਿਨਾਂ ਬਾਅਦ ਹੀ ਮੇਰੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਸੀ। ਮੇਰੀ ਖੁਸ਼ੀ ਦੇਖਣ ਲਾਇਕ ਸੀ। ਲੋਕੀ ਇਹ ਸਮਝਦੇ ਸੀ ਕਿ ਕੁੜੀ ਨੇ ਆਪਣੀ ਪਸੰਦ ਦਾ ਵਿਆਹ ਕਰਵਾਇਆ, ਪਰ ਮੇਰੀ ਮਾਂ ਨੇ ਸਾਰਿਆਂ ਦੀ ਇਹ ਗਲਤਫਹਿਮੀ ਦੂਰ ਕਰ ਦਿੱਤੀ ਸੀ ਕਿ ਇਹ ਕੋਈ ਲਵ ਮੈਰਿਜ ਨਹੀਂ, ਬਲਕਿ ਅਰੇਂਜ ਮੈਰਿਜ ਹੈ। ਮੇਰਾ ਵਿਆਹ ਕਾਫੀ ਧੂਮ-ਧਾਮ ਨਾਲ ਹੋਇਆ ਸੀ। ਮੈਂ ਆਪਣੇ ਘਰ ਵਾਲੇ ਦੇ ਘਰ ਚਲੀ ਗਈ। ਮੇਰਾ ਵਿਆਹ ਬਹੁਤ ਵਧੀਆ ਕੀਤਾ ਸੀ। ਮੈਂ ਆਪਣੇ ਘਰ ਵਾਲੇ ਦੇ ਘਰ ਚਲੀ ਗਈ। ਵਿਦਾ ਹੋਣ ਦੇ ਵਕਤ ਮੈਨੂੰ ਅਹਿਸਾਸ ਹੋਇਆ ਕਿ ਸ਼ਾਇਦ ਮੈਂ ਵਾਕਿਆ ਹੀ ਵਿਆਹ ਕਰਾਉਣ ਵਿੱਚ ਜਲਦੀ ਕਰ ਦਿੱਤੀ ਸੀ। ਮੈਂ ਆਪਣੇ ਮਾਂ-ਪਿਓ ਦੇ ਘਰੋਂ ਹਮੇਸ਼ਾ ਲਈ ਜਾ ਰਹੀ ਸੀ। ਇਹ ਅਹਿਸਾਸ ਮੈਨੂੰ ਅਜੀਬ ਜਿਹਾ ਲੱਗ ਰਿਹਾ ਸੀ, ਪਰ ਮੇਰੇ ਘਰ ਵਾਲੇ ਦੀਪ ਨੇ ਮੈਨੂੰ ਬੜੇ ਪਿਆਰ ਨਾਲ ਸੰਭਾਲ ਲਿਆ ਸੀ। ਉਹ ਮੈਨੂੰ ਬੜੇ ਪਿਆਰ ਦੇ ਨਾਲ ਵਿਆਹ ਕੇ ਲਿਆਇਆ ਸੀ ਤੇ ਮੇਰਾ ਸਵਾਗਤ ਵੀ ਬੜੇ ਧੂਮ-ਧਾਮ ਖੂਬਸੂਰਤ ਅੰਦਾਜ਼ ਵਿੱਚ ਕੀਤਾ ਗਿਆ ਸੀ। ਮੈਂ ਘੱਟ ਉਮਰ ਦੀ ਸੀ, ਜਜ਼ਬਾਤਾਂ ਵਿੱਚ ਆ ਕੇ ਮੈਂ ਵਿਆਹ ਦਾ ਫੈਸਲਾ ਲੈ ਲਿਆ ਸੀ। ਆਉਣ ਵਾਲੇ ਟਾਈਮ ਬਾਰੇ ਸੋਚ ਕੇ ਮੈਨੂੰ ਡਰ ਲੱਗ ਰਿਹਾ ਸੀ। ਮੈਂ ਸੁਣਿਆ ਸੀ ਕਿ ਵਿਆਹ ਦੀ ਪਹਿਲੀ ਰਾਤ ਘਰ ਵਾਲਾ ਕੀ ਕਰਦਾ ਹੈ। ਮੇਰੀਆਂ ਕੁਝ ਸਹੇਲੀਆਂ ਨੇ ਮੈਨੂੰ ਬਹੁਤ ਡਰਾਇਆ ਸੀ ਕਿ ਇਹ ਰਾਤ ਬੜੀ ਤਕਲੀਫ ਵਾਲੀ ਹੁੰਦੀ ਹੈ ਕੁੜੀਆਂ ਦੇ ਲਈ, ਖਾਸ ਕਰਕੇ ਘੱਟ ਉਮਰ ਦੀਆਂ ਕੁੜੀਆਂ ਨੂੰ ਤਾਂ ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈ, ਬਹੁਤ ਦਰਦ ਸਹਿਣਾ ਪੈਂਦਾ ਹੈ। ਜਾਂ ਆਪਣੀਆਂ ਸਹੇਲੀਆਂ ਦੀਆਂ ਗੱਲਾਂ ਸੋਚ-ਸੋਚ ਕੇ ਮੈਂ ਡਰ ਰਹੀ ਸੀ। ਦੀਪ ਜਿੱਦਾਂ ਹੀ ਮੇਰੇ ਕਮਰੇ ਵਿੱਚ ਆਇਆ, ਮੈਂ ਡਰ ਕੇ ਇਕੱਠੀ ਜਿਹੀ ਹੋ ਕੇ ਬੈਠ ਗਈ। ਮੇਰੇ ਕੋਲ ਆਣ ਕੇ ਉਹਨੇ ਬੜੇ ਪਿਆਰ ਨਾਲ ਮੇਰਾ ਹੱਥ ਫੜਿਆ ਤੇ ਮੇਰੀ ਤਾਰੀਫ ਕਰਨ ਲੱਗ ਪਿਆ। ਉਹਦੇ ਮੂੰਹੋਂ ਆਪਣੀ ਤਾਰੀਫ ਸੁਣ ਕੇ ਹੌਲੀ-ਹੌਲੀ ਮੇਰਾ ਡਰ ਘਟਣ ਲੱਗ ਪਿਆ ਸੀ। ਦੀਪ ਸੱਚੀਂ ਬਹੁਤ ਚੰਗਾ ਮੁੰਡਾ ਸੀ। ਮੇਰਾ ਡਰ ਖਤਮ ਹੋ ਗਿਆ ਸੀ। ਜਦੋਂ ਦੀਪ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਲਿਆ ਤਾਂ ਉਹ ਰਾਤ ਮੇਰੇ ਲਈ ਬਹੁਤ ਵਧੀਆ ਸੀ। ਮੇਰਾ ਘਰ ਵਾਲਾ ਇੱਕ-ਇੱਕ ਪਲ ਮੈਨੂੰ ਇਸ ਗੱਲ ਦਾ ਅਹਿਸਾਸ ਦਿਵਾ ਰਿਹਾ ਸੀ ਕਿ ਮੈਂ ਉਹਦੇ ਲਈ ਕਿੰਨੀ ਕੀਮਤੀ ਹਾਂ। ਉਹਨੇ ਮੈਨੂੰ ਏਦਾਂ ਹੱਥ ਲਾਇਆ ਸੀ ਕਿ ਜਿੱਦਾਂ ਮੈਂ ਕੋਈ ਗੁਲਾਬ ਦਾ ਫੁੱਲ ਹੋਵਾਂ। ਜੇ ਕਿਸੇ ਨੇ ਉਹਨੂੰ ਘੁੱਟ ਕੇ ਫੜ ਲਿਆ ਤਾਂ ਫੁੱਲ ਟੁੱਟ ਜਾਊਗਾ। ਵਿਆਹ ਕਰਨ ਦਾ ਇਹ ਫੈਸਲਾ ਮੇਰੇ ਲਈ ਬਿਲਕੁਲ ਵੀ ਗਲਤ ਸਾਬਤ ਨਹੀਂ ਹੋਇਆ ਸੀ। ਉਹਨੇ ਮੈਨੂੰ ਬੜੇ ਪਿਆਰ ਨਾਲ ਰੱਖਿਆ ਸੀ। ਮੇਰੇ ਸਹੁਰਿਆਂ ਵਿੱਚ ਵੀ ਕੋਈ ਨਹੀਂ ਸੀ, ਬਸ ਦੀਪ ਦੇ ਕੁਝ ਰਿਸ਼ਤੇਦਾਰ ਸੀ ਜੋ ਵਿਆਹ ਤੋਂ ਬਾਅਦ ਆਪਣੇ ਘਰ ਚਲੇ ਗਏ ਸੀ। ਮੇਰੇ ਸਹੁਰਿਆਂ ਘਰ ਜੇ ਕੋਈ ਸੀ ਤਾਂ ਉਹ ਸਿਰਫ ਦੀਪ ਸੀ। ਮੇਰੇ ਵਿਆਹ ਤੋਂ ਪਹਿਲਾਂ ਹੀ ਮੇਰੇ ਸੱਸ ਸਹੁਰੇ ਦੀ ਮੌਤ ਹੋ ਗਈ ਸੀ ਤੇ ਦੀਪ ਮੇਰੇ ਸੱਸ ਸਹੁਰੇ ਦਾ ਇਕਲੌਤਾ ਮੁੰਡਾ ਸੀ। ਮੇਰੇ ਅੱਗੇ ਪਿੱਛੇ ਕੋਈ ਨਹੀਂ ਸੀ। ਚਲੋ ਇਹ ਵੀ ਬਹੁਤ ਚੰਗੀ ਗੱਲ ਸੀ ਕਿ ਸੱਸ ਤੇ ਨਨਾਣ ਦਾ ਕੋਈ ਕੰਮ ਨਹੀਂ ਸੀ। ਮੈਂ ਦੀਪ ਦੇ ਨਾਲ ਜ਼ਿੰਦਗੀ ਵਧੀਆ ਗੁਜ਼ਾਰ ਰਹੀ ਸੀ। ਅਸੀਂ ਦੋਨੇ ਇੱਕ ਦੂਜੇ ਨਾਲ ਖੁਸ਼ ਸੀ, ਪਰ ਸ਼ਾਇਦ ਕੁਝ ਦਿਨਾਂ ਬਾਅਦ ਹੀ ਸਾਡੀਆਂ ਖੁਸ਼ੀਆਂ ਨੂੰ ਨਜ਼ਰ ਲੱਗ ਗਈ ਸੀ। ਕੁਝ ਦਿਨਾਂ ਬਾਅਦ ਮੈਨੂੰ ਘਰ ਵਿੱਚ ਇਕੱਲੀ ਰਹਿੰਦੀ ਨੂੰ ਖਾਲੀ-ਖਾਲੀ ਜਿਹਾ ਲੱਗ ਰਿਹਾ ਸੀ। ਸਵੇਰੇ ਦੀਪ ਚਲਾ ਜਾਂਦਾ ਸੀ ਤੇ ਰਾਤ ਨੂੰ ਹੀ ਵਾਪਸ ਆਉਂਦਾ ਸੀ। ਸਾਰਾ ਦਿਨ ਮੈਂ ਬੋਰ ਰਹਿੰਦੀ ਸੀ। ਮੈਂ ਪੂਰੇ ਘਰ ਵਿੱਚ ਇਕੱਲੀ ਰਹਿੰਦੀ ਸੀ, ਇਸ ਲਈ ਮੈਨੂੰ ਇਕੱਲੇਪਨ ਦਾ ਬਹੁਤ ਅਹਿਸਾਸ ਹੋ ਰਿਹਾ ਸੀ। ਇਸ ਲਈ ਮੈਂ ਸੋਚਿਆ ਕਿ ਟਿਊਸ਼ਨ ਪੜ੍ਹਾਉਣ ਦਾ ਪੁੱਛ ਲੈਂਦੀ ਹਾਂ ਕਿ ਛੋਟੇ ਬੱਚਿਆਂ ਨੂੰ ਆਪਣੇ ਘਰ ਵਿੱਚ ਟਿਊਸ਼ਨ ਪੜ੍ਹਾ ਦਿਆ ਕਰੂੰਗੀ। ਦੀਪ ਨੇ ਫਟਾਫਟ ਹਾਂ ਕਰ ਦਿੱਤੀ ਕਿ ਤੂੰ ਵੀ ਇਕੱਲੀ ਹੀ ਮਹਿਸੂਸ ਨਹੀਂ ਕਰੇਂਗੀ।
ਤੇ ਤੈਨੂੰ ਵੀ ਬਹੁਤ ਚੰਗਾ ਲੱਗੂਗਾ। ਮੈਂ ਬਹੁਤ ਖੁਸ਼ ਹੋਈ। ਦੀਪ ਪੁਰਾਣੇ ਖਿਆਲਾਂ ਵਾਲਾ ਮੁੰਡਾ ਨਹੀਂ ਸੀ। ਇੱਕ ਔਰਤ ਘਰ ਵਿੱਚ ਕੰਮ ਕਰਦੀ ਹੋਈ ਚੰਗੀ ਲੱਗਦੀ ਹੈ, ਇਸ ਦੇ ਇਲਾਵਾ ਕੁਝ ਵੀ ਨਹੀਂ। ਮੈਂ ਫਟਾਫਟ ਆਪਣੇ ਘਰ ਦੇ ਬਾਹਰ ਟਿਊਸ਼ਨ ਪੜ੍ਹਾਉਣ ਦਾ ਬੋਰਡ ਲਗਾ ਦਿੱਤਾ। ਬੋਰਡ ਲਾਉਣ ਦੀ ਦੇਰ ਸੀ ਕਿ ਬੱਚੇ ਆਉਣੇ ਸ਼ੁਰੂ ਹੋ ਗਏ। ਮੇਰੇ ਕੋਲ 9ਵੀਂ 10ਵੀਂ ਦੇ ਬੱਚੇ ਵੀ ਆ ਰਹੇ ਸੀ। ਕੁਝ ਦਿਨਾਂ ਬਾਅਦ 12ਵੀਂ ਦਾ ਇੱਕ ਮੁੰਡਾ ਮੇਰੇ ਕੋਲ ਆਇਆ। ਮੈਂ ਕੁਝ ਸੋਚ ਕੇ ਪਰਮਿਸ਼ਨ ਦੇ ਦਿੱਤੀ। ਮੇਰੀ ਜ਼ਿੰਦਗੀ ਕਾਫੀ ਵਧੀਆ ਹੋ ਗਈ ਸੀ। ਸਾਰਾ ਘਰ ਬੱਚਿਆਂ ਨਾਲ ਭਰਿਆ ਹੁੰਦਾ ਸੀ। ਮੈਨੂੰ ਵੀ ਇਕੱਲੀ ਮਹਿਸੂਸ ਨਹੀਂ ਹੁੰਦਾ ਸੀ। ਰਾਤ ਨੂੰ ਦੀਪ ਘਰ ਆ ਜਾਂਦਾ ਸੀ। ਅਸੀਂ ਇੱਕ ਦੂਸਰੇ ਦੀਆਂ ਬਾਹਾਂ ਵਿੱਚ ਆਪਣੀ ਥਕਾਵਟ ਭੁੱਲ ਜਾਂਦੇ ਸੀ। ਇਹ ਮੇਰੀ ਜ਼ਿੰਦਗੀ ਸੀ। ਮੈਂ ਬਹੁਤ ਜ਼ਿਆਦਾ ਖੁਸ਼ ਰਹਿਣ ਲੱਗ ਪਈ ਸੀ। ਹਫ਼ਤੇ ਵਿੱਚ ਇੱਕ ਵਾਰ ਮੈਂ ਆਪਣੀ ਮਾਂ ਨੂੰ ਮਿਲ ਕੇ ਆ ਜਾਂਦੀ ਸੀ। ਮਾਂ ਨੂੰ ਮਿਲ ਕੇ ਮੈਨੂੰ ਇਸ ਗੱਲ ਦਾ ਅਹਿਸਾਸ ਹੋ ਜਾਂਦਾ ਸੀ ਕਿ ਮੈਂ ਵਿਆਹ ਜਲਦੀ ਕਰਵਾ ਲਿਆ। ਸਮਾਂ ਆਪਣੀ ਰਫ਼ਤਾਰ ਦੇ ਨਾਲ ਲੰਘ ਰਿਹਾ ਸੀ, ਪਰ ਦੀਪ ਦੇ ਪਿਆਰ ਵਿੱਚ ਕੋਈ ਕਮੀ ਨਹੀਂ ਸੀ। ਉਹ ਮੇਰਾ ਬਹੁਤ ਧਿਆਨ ਰੱਖਦਾ ਸੀ। ਜੇ ਮੈਂ ਕਿਸੇ ਗੱਲ ਦਾ ਕਰਕੇ ਪਰੇਸ਼ਾਨ ਹੁੰਦੀ ਸੀ ਤਾਂ ਉਹ ਬਿਲਕੁਲ ਬੱਚਿਆਂ ਦੀ ਤਰ੍ਹਾਂ ਮੈਨੂੰ ਸੰਭਾਲਦਾ ਸੀ। ਮੇਰੀ ਜ਼ਿੰਦਗੀ ਬਹੁਤ ਵਧੀਆ ਹੋ ਗਈ। ਵਿਆਹ ਦਾ ਫੈਸਲਾ ਮੇਰੇ ਲਈ ਵਧੀਆ ਸਾਬਤ ਹੋਇਆ ਸੀ। ਮੈਨੂੰ ਆਪਣੇ ਭਰਾਵਾਂ ਦੇ ਵਿਵਹਾਰ ਵਿੱਚ ਸਮਝ ਆ ਗਿਆ ਸੀ ਕਿ ਭਾਬੀਆਂ ਦੇ ਆਉਂਦੇ ਹੀ ਉਹ ਮੇਰੇ ਤੋਂ ਦੂਰ ਕਿਉਂ ਹੋ ਗਏ ਸੀ। ਜਦੋਂ ਇਨਸਾਨ ਆਪਣੀ ਜ਼ਿੰਦਗੀ ਵਿੱਚ ਕਿਸੇ ਦੂਸਰੇ ਨੂੰ ਸ਼ਾਮਲ ਕਰਦਾ ਹੈ ਤਾਂ ਉਹ ਇਨਸਾਨ ਇੱਕ ਦੂਜੇ ਦੇ ਸਾਂਝੇ ਹੋ ਜਾਂਦੇ ਹਨ। ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਹੈ ਕਿ ਜਦੋਂ ਭਰਾ ਦੀ ਜ਼ਿੰਦਗੀ ਵਿੱਚ ਉਹਦੀ ਘਰਵਾਲੀ ਆ ਜਾਂਦੀ ਆ ਤਾਂ ਉਹਨੂੰ ਆਪਣੇ ਤੋਂ ਦੂਰ ਨਹੀਂ ਸਮਝਣਾ ਚਾਹੀਦਾ। ਉਹ ਵੀ ਕਿਸੇ ਦੀ ਧੀ ਭੈਣ ਹੁੰਦੀ ਹੈ, ਜੋ ਆਪਣੇ ਭਰਾਵਾਂ ਦੇ ਲਈ ਆਪਣਾ ਘਰ ਛੱਡ ਕੇ ਆਈ ਹੁੰਦੀ ਹੈ। ਮੈਂ ਆਪਣੇ ਭਾਬੀਆਂ ਨੂੰ ਮਿਲਦੀ ਸੀ ਤਾਂ ਉਹ ਮੇਰੇ ਨਾਲ ਬਹੁਤ ਤੇਹ ਕਰਦੀਆਂ ਸੀ। ਹੁਣ ਮੈਨੂੰ ਸਾਰੀਆਂ ਗੱਲਾਂ ਸਮਝ ਆ ਗਈਆਂ ਸੀ। ਇੱਕ ਦਿਨ ਮੈਂ ਤੇ ਦੀਪ ਮਾਂ ਦੇ ਘਰ ਜਾਣ ਦੀ ਬਜਾਏ ਇੱਕ ਰੈਸਟੋਰੈਂਟ ਵਿੱਚ ਰੋਟੀ ਖਾਣ ਲਈ ਚਲੇ ਗਏ। ਅਸੀਂ ਦੋਵੇਂ ਇੱਕ ਦੂਜੇ ਨਾਲ ਬਹੁਤ ਖੁਸ਼ ਸੀ। ਅਚਾਨਕ ਦੀਪ ਨੇ ਮੇਰਾ ਹੱਥ ਆਪਣੇ ਹੱਥ ਵਿੱਚ ਰੱਖ ਲਿਆ ਤੇ ਕਹਿਣ ਲੱਗਾ, ਪ੍ਰੀਤ, ਮੈਂ ਤੇਰੇ ਤੋਂ ਇੱਕ ਗੱਲ ਪੁੱਛਾਂ? ਇਹ ਗੱਲ ਸੁਣ ਕੇ ਮੈਂ ਹੈਰਾਨ ਜਿਹੀ ਹੋ ਗਈ ਤੇ ਮੈਂ ਫਟਾਫਟ ਉਹਦੇ ਵੱਲ ਦੇਖਿਆ ਤੇ ਕਹਿਣ ਲੱਗੀ, ਜੀ ਪੁੱਛੋ, ਕੀ ਗੱਲ? ਉਹ ਕਹਿਣ ਲੱਗਿਆ, ਜੇ ਮੈਂ ਤੇਰੀ ਜ਼ਿੰਦਗੀ ਵਿੱਚੋਂ ਚਲਾ ਜਾਵਾਂ ਤਾਂ ਕੀ ਤੂੰ ਮੈਨੂੰ ਯਾਦ ਕਰੇਂਗੀ? ਮੈਂ ਉਹਦੀ ਗੱਲ ਤੇ ਨਾਰਾਜ਼ ਹੋ ਗਈ ਤੇ ਕਹਿਣ ਲੱਗੀ, ਕਿੱਦਾਂ ਦੀਆਂ ਗੱਲਾਂ ਕਰ ਰਹੇ ਹੋ? ਰੱਬ ਨਾ ਕਰੇ ਤੂੰ ਮੇਰੀ ਜ਼ਿੰਦਗੀ ਚੋਂ ਕਦੇ ਦੂਰ ਹੋ ਜਾਓ। ਤੁਹਾਡਾ ਸਾਇਆ ਹਮੇਸ਼ਾ ਮੇਰੇ ਸਿਰ ਤੇ ਹੀ ਰਹੂਗਾ। ਅਸੀਂ ਦੋਵੇਂ ਇੱਕ ਦੂਸਰੇ ਦੇ ਕੋਲ ਹੀ ਰਹੀਏ। ਮੈਂ ਬੇਚੈਨ ਜਿਹੀ ਹੋ ਗਈ ਸੀ। ਮੇਰੀ ਜ਼ਿੰਦਗੀ ਵਿੱਚ ਮੇਰਾ ਘਰ ਵਾਲਾ ਬਹੁਤ ਹੀ ਅਹਿਮੀਅਤ ਰੱਖਦਾ ਸੀ। ਮੇਰੀ ਬੇਚੈਨੀ ਦੇਖ ਕੇ ਉਹਨੇ ਮੈਨੂੰ ਆਪਣੇ ਨਾਲ ਲਾਇਆ ਤੇ ਕਹਿਣ ਲੱਗਾ, ਪਾਗਲ, ਮੈਂ ਤਾਂ ਮਜ਼ਾਕ ਕਰ ਰਿਹਾ ਸੀ। ਮੇਰੇ ਕਹਿਣ ਦਾ ਮਤਲਬ ਉਹ ਨਹੀਂ ਸੀ। ਮੈਂ ਤਾਂ ਬਸ ਇਹ ਕਹਿ ਰਿਹਾ ਸੀ ਕਿ ਮੈਂ ਕੁਝ ਦਿਨਾਂ ਦੇ ਲਈ ਕਿਸੇ ਸ਼ਹਿਰ ਚਲਾ ਜਾਵਾਂ ਤਾਂ ਤੂੰ ਮੈਨੂੰ ਯਾਦ ਕਰੂੰਗੀ? ਮੈਨੂੰ ਲੱਗਿਆ ਕਿ ਉਹ ਗੱਲ ਨੂੰ ਘੁਮਾ ਰਿਹਾ, ਪਰ ਮੈਂ ਵੀ ਜ਼ਿਆਦਾ ਇਸ ਗੱਲ।
ਗੱਲ ਵੱਲ ਧਿਆਨ ਨਹੀਂ ਦਿੱਤਾ ਤੇ ਉਹਦੇ ਨਾਲ ਹਾਸਾ ਮਜ਼ਾਕ ਕਰਦੀ ਸੀ, ਖਾਣ ਲੱਗੀ ਹੋਈ ਸੀ। ਪਰ ਇਹ ਗੱਲ ਮੇਰੇ ਦਿਲ ਨੂੰ ਅਜੀਬ ਜਿਹੀ ਬੇਚੈਨ ਕਰ ਰਹੀ ਸੀ। ਉਹ ਰਾਤ ਮੇਰੇ ਲਈ ਅਜੀਬ ਸੀ। ਜੋ ਦੀਪ ਨੂੰ ਕੁਝ ਹੋ ਗਿਆ ਤਾਂ ਮੈਂ ਉਹਦੇ ਬਿਨਾਂ ਕਿਵੇਂ ਰਹੂੰ? ਇਹ ਸਾਰੀਆਂ ਗੱਲਾਂ ਸੋਚਦੇ-ਸੋਚਦੇ ਮੈਂ ਕਦੋਂ ਸੌਂ ਗਈ, ਮੈਨੂੰ ਪਤਾ ਨਾ ਲੱਗਿਆ। ਚਿੜੀਆਂ ਦੀ ਆਵਾਜ਼ ਮੇਰੇ ਕੰਨਾਂ ਵਿੱਚ ਪਈ। ਮੈਂ ਇਸ ਤੋਂ ਪਹਿਲਾਂ ਕਦੇ ਵੀ ਸਵੇਰੇ ਨਹੀਂ ਉੱਠਦੀ ਸੀ, ਪਰ ਅੱਜ ਪਤਾ ਨਹੀਂ ਕਿਉਂ ਸਵੇਰੇ-ਸਵੇਰੇ ਰੱਬ ਦਾ ਨਾਂ ਲੈਣ ਦਿਲ ਕਰ ਰਿਹਾ ਸੀ। ਮੈਂ ਰੱਬ ਦਾ ਨਾਂ ਲੈ ਕੇ ਦੀਪ ਦੀ ਲੰਬੀ ਉਮਰ ਦੀ ਅਰਦਾਸ ਕੀਤੀ ਤੇ ਉਸ ਤੋਂ ਬਾਅਦ ਮੈਂ ਦੁਬਾਰਾ ਦੀਪ ਦੇ ਕੋਲ ਆ ਕੇ ਸੌਂ ਗਈ। ਥੋੜ੍ਹੀ ਦੇਰ ਵਿੱਚ ਉੱਠਦੇ ਹੀ ਉਹਦੇ ਲਈ ਮੈਂ ਰੋਟੀ ਪਾਣੀ ਤਿਆਰ ਕੀਤਾ। ਮੈਂ ਰੋਟੀ ਲੈ ਕੇ ਕਮਰੇ ਵਿੱਚ ਆਈ ਤਾਂ ਅਲਮਾਰੀ 'ਚੋਂ ਕੁਝ ਪੈਸੇ ਕੱਢੇ ਤੇ ਆਪਣੇ ਬੈਗ ਵਿੱਚ ਰੱਖ ਰਿਹਾ ਸੀ। ਮੈਂ ਉਹਦੇ ਕੋਲੋਂ ਪੁੱਛਿਆ ਕਿ ਤੁਸੀਂ ਇਹ ਪੈਸੇ ਲੈ ਕੇ ਕਿੱਥੇ ਜਾ ਰਹੇ ਹੋ? ਬੜੇ ਪਿਆਰ ਨਾਲ ਉਹਨੇ ਮੇਰੇ ਵੱਲ ਦੇਖਿਆ ਤੇ ਕਹਿਣ ਲੱਗਿਆ ਕਿ ਬੌਸ ਨੇ ਮੰਗਵਾਏ ਆ, ਤੈਨੂੰ ਪਤਾ ਹੈ ਨਾ ਕਿ ਇਹ ਪੈਸੇ ਮੇਰੇ ਹੱਥਾਂ ਵਿੱਚ ਹੀ ਹੁੰਦੇ ਆ। ਦੀਪ ਬਸ ਇੱਕ ਪੀਏ ਸੀ, ਕਾਫੀ ਸਾਰੇ ਪੈਸੇ ਉਹੀ ਹੈਂਡਲ ਕਰਦਾ ਸੀ। ਅੱਜ ਵੀ ਸ਼ਾਇਦ ਉਹਦੀ ਕੋਈ ਮੀਟਿੰਗ ਸੀ ਜਿਹਦੇ ਨਾਲ ਉਹਨੇ ਇਹ ਪੇਮੈਂਟ ਕਰਨੀ ਸੀ, ਇਸ ਲਈ ਉਹ ਪੈਸੇ ਲੈ ਕੇ ਆਫਿਸ ਜਾ ਰਿਹਾ ਸੀ। ਮੇਰਾ ਦਿਲ ਇੱਕ ਅਜੀਬ ਜਿਹੀ ਘਬਰਾਹਟ ਦਾ ਸ਼ਿਕਾਰ ਹੋ ਰਿਹਾ ਸੀ। ਪਤਾ ਨਹੀਂ ਕਿਉਂ ਦੀਪ ਵੱਲ ਦੇਖਦੇ ਮੇਰੀਆਂ ਅੱਖਾਂ ਭਰ ਆਈਆਂ ਸੀ, ਜਿਨ੍ਹਾਂ ਨੂੰ ਮੈਂ ਦੀਪ ਤੋਂ ਲੁਕਾਉਣ ਦੀ ਕੋਸ਼ਿਸ਼ ਕਰਦੀ ਸੀ, ਪਰ ਦੀਪ ਨੇ ਦੇਖ ਲਿਆ ਸੀ। ਉਹਨੇ ਮੈਨੂੰ ਬੜੇ ਪਿਆਰ ਨਾਲ ਬਾਹਾਂ ਵਿੱਚ ਲਿਆ ਤੇ ਕਹਿਣ ਲੱਗਾ, ਪ੍ਰੀਤ, ਤੂੰ ਵੀ ਨਾ ਕੱਲ੍ਹ ਵਾਲੀ ਗੱਲ ਨੂੰ ਲੈ ਕੇ ਹੀ ਬੈਠ ਗਈ। ਮੈਂ ਤਾਂ ਵੈਸੇ ਹੀ ਮਜ਼ਾਕ ਕਰ ਰਿਹਾ ਸੀ, ਇੰਨਾ ਸੀਰੀਅਸ ਹੋਣ ਦੀ ਕੋਈ ਲੋੜ ਨਹੀਂ, ਇਹ ਤਾਂ ਮੇਰਾ ਰੋਜ਼ ਦਾ ਹੀ ਕੰਮ ਹੈ। ਚੱਲ ਮੈਨੂੰ ਰੋਟੀ ਖਵਾ। ਦੀਪ ਨੇ ਫਟਾਫਟ ਰੋਟੀ ਖਾਧੀ ਕਿਉਂਕਿ ਉਹਨੂੰ ਕਾਫੀ ਦੇਰ ਹੋ ਗਈ ਸੀ। ਮੈਂ ਉਹਦੇ ਨਾਲ ਹੀ ਗੇਟ ਤੱਕ ਆਈ। ਪਤਾ ਨਹੀਂ ਕਿਉਂ ਮੇਰਾ ਦਿਲ ਕਰਦਾ ਸੀ ਕਿ ਉਹ ਨਾ ਜਾਵੇ। ਇੱਦਾਂ ਲੱਗਦਾ ਸੀ ਕਿ ਜੇ ਉਹ ਚਲਾ ਗਿਆ ਤਾਂ ਕਦੀ ਵਾਪਸ ਨਹੀਂ ਆਊਗਾ। ਅਚਾਨਕ ਦੀਪ ਨੇ ਪਿੱਛੇ ਮੁੜ ਕੇ ਮੇਰੇ ਮੱਥੇ ਨੂੰ ਚੁੰਮਿਆ ਤੇ ਮੈਨੂੰ ਬਾਏ ਕਹਿ ਕੇ ਚਲਾ ਗਿਆ। ਮੈਂ ਉਹਦੇ ਵੱਲ ਦੇਖਦੀ ਰਹੀ ਜਦੋਂ ਤੱਕ ਮੇਰੀਆਂ ਅੱਖਾਂ ਤੋਂ ਦੂਰ ਨਹੀਂ ਹੋ ਗਿਆ। ਥੋੜ੍ਹੀ ਦੇਰ ਬਾਅਦ ਆ ਕੇ ਮੈਂ ਆਪਣੇ ਕੰਮ 'ਤੇ ਲੱਗ ਗਈ ਕਿਉਂਕਿ 4 ਵਜੇ ਤੱਕ ਬੱਚੇ ਆਉਣ ਵਾਲੇ ਸੀ। ਉਸ ਤੋਂ ਬਾਅਦ ਮੇਰੇ ਕੋਲ ਟਾਈਮ ਨਹੀਂ ਹੁੰਦਾ ਸੀ, ਇਸ ਲਈ ਮੈਂ ਸਾਰਾ ਕੰਮ ਜਲਦੀ-ਜਲਦੀ ਖਤਮ ਕਰ ਲੈਂਦੀ ਸੀ। ਹਜੇ ਵੀ ਮੈਂ ਉਹਨਾਂ ਸਾਰੇ ਕੰਮਾਂ ਵਿੱਚ ਬਿਜ਼ੀ ਸੀ ਕਿ ਅਚਾਨਕ ਹੀ ਮੇਰੇ ਫੋਨ 'ਤੇ ਕਿਸੇ ਦੀ ਕਾਲ ਆ ਗਈ। ਫੋਨ ਦੀ ਘੰਟੀ ਸੁਣ ਕੇ ਮੇਰਾ ਦਿਲ ਧੜਕਣ ਲੱਗ ਪਿਆ। ਬੇਚੈਨੀ ਜਿਹੀ ਨਾਲ ਮੈਂ ਫੋਨ ਚੁੱਕਿਆ। ਉਹ ਫੋਨ ਕਿਸ ਦਾ ਸੀ? ਦੀਪ ਦੇ ਨੰਬਰ 'ਤੇ ਦੀਪ ਨਹੀਂ ਸੀ, ਬਲਕਿ ਕਿਸੇ ਹੋਰ ਬੰਦੇ ਦੀ ਆਵਾਜ਼ ਸੀ। ਉਹ ਕਹਿ ਰਿਹਾ ਸੀ ਕਿ ਤੁਹਾਡੇ ਘਰ ਵਾਲੀ ਨੂੰ ਗੋਲੀ ਲੱਗ ਗਈ ਹੈ, ਉਹਨੂੰ ਹਸਪਤਾਲ ਲੈ ਕੇ ਗਏ, ਤੁਸੀਂ ਜਲਦੀ ਹਸਪਤਾਲ ਪਹੁੰਚ ਜਾਓ। ਇਹ ਗੱਲ ਸੁਣ ਕੇ ਮੇਰੇ ਹੋਸ਼ ਉੱਡ ਗਏ।
ਇੱਦਾਂ ਲੱਗ ਰਿਹਾ ਸੀ ਕਿ ਮੇਰਾ ਘਰ ਵਾਲਾ ਸਭ ਕੁਝ ਸੀ, ਉਹ ਮੌਤ ਤੇ ਜ਼ਿੰਦਗੀ ਦੀ ਲੜਾਈ ਲੜ ਰਿਹਾ ਸੀ। ਇਹ ਖਿਆਲ ਤਾਂ ਮੇਰੀ ਜਾਨ ਹੀ ਕੱਢ ਰਿਹਾ ਸੀ। ਮੈਂ ਫਟਾਫਟ ਹਸਪਤਾਲ ਭੱਜੀ, ਜਿੱਥੇ ਦੀਪ ਨੂੰ ਲੈ ਕੇ ਗਏ ਸੀ। ਉੱਥੇ ਜਾਣ ਤੋਂ ਬਾਅਦ ਹਸਪਤਾਲ ਵਾਲਿਆਂ ਨੇ ਮੈਨੂੰ ਜੋ ਦੱਸਿਆ, ਉਹ ਸੁਣ ਕੇ ਤਾਂ ਮੈਂ ਟੁੱਟ ਗਈ, ਕਿਉਂਕਿ ਵਾਰਡ ਵਿੱਚ ਮੇਰੇ ਘਰ ਵਾਲੇ ਦੀ ਮੌਤ ਹੋ ਗਈ ਸੀ। ਉਹਨੂੰ ਦੋ ਗੋਲੀਆਂ ਲੱਗਦੇ ਹੀ ਉਹ ਦੁਨੀਆ ਛੱਡ ਕੇ ਚਲਾ ਗਿਆ ਸੀ। ਮੇਰੀ ਦੁਨੀਆ ਹੀ ਰੁਕ ਗਈ ਸੀ। ਮੈਂ ਬਰਬਾਦ ਹੋ ਗਈ ਸੀ। ਮੈਂ ਭਰੀ ਜਵਾਨੀ ਵਿੱਚ ਵਿਧਵਾ ਹੋ ਗਈ ਸੀ। ਅੱਜ ਪਹਿਲੀ ਵਾਰ ਇਸ ਜ਼ਮੀਨ 'ਤੇ ਮੈਨੂੰ ਬੋਝ ਲੱਗ ਰਿਹਾ ਸੀ, ਪਰ ਮੇਰਾ ਦਿਲ ਕਰਦਾ ਸੀ ਕਿ ਅੱਜ ਮੇਰੇ ਸਾਹ ਬੰਦ ਹੀ ਹੋ ਜਾਣ, ਆਪਣੇ ਦੀਪ ਦੇ ਕੋਲ ਚਲੀ ਜਾਵਾਂ। ਰਸੋਈ ਵਿੱਚ ਇੱਕ ਛੁਰੀ ਰੱਖੀ ਸੀ। ਮੈਂ ਬਿਨਾਂ ਕੁਝ ਸੋਚੇ ਹੀ ਆਪਣੀ ਬਾਂਹ 'ਤੇ ਮਾਰ ਦਿੱਤੀ। ਹਜੇ ਆਪਣੀ ਛੁਰੀ 'ਤੇ ਮੈਂ ਬਾਂਹ ਮਾਰ ਹੀ ਰਹੀ ਸੀ ਕਿ ਕਿਸੇ ਬੰਦੇ ਨੇ ਮੇਰਾ ਹੱਥ ਫੜ ਲਿਆ। ਮੇਰੇ ਹੱਥ ਵਿੱਚੋਂ ਛੁਰੀ ਖੋਹ ਕੇ ਦੂਰ ਸੁੱਟ ਦਿੱਤੀ। ਮੈਂ ਉਹਦੇ ਵੱਲ ਦੇਖਣ ਲੱਗੀ। ਉਹ ਬੰਦਾ ਕੋਈ ਹੋਰ ਨਹੀਂ ਬਲਕਿ 12ਵੀਂ ਕਲਾਸ ਦਾ ਮੁੰਡਾ ਸੀ, ਜਿਹਨੂੰ ਮੈਂ ਕਾਫੀ ਸੋਚ ਵਿਚਾਰ ਕਰਨ ਤੋਂ ਬਾਅਦ ਐਡਮਿਸ਼ਨ ਦਿੱਤੀ ਸੀ, ਕਿਉਂਕਿ ਉਹ ਆਪਣੀ ਉਮਰ ਨਾਲੋਂ ਕਾਫੀ ਵੱਡਾ ਲੱਗਦਾ ਸੀ। ਦੇਖਣ ਨੂੰ ਤਾਂ ਬਹੁਤ ਸੋਹਣਾ ਸੀ, ਉਹਦੀਆਂ ਅੱਖਾਂ ਵੀ ਨਸ਼ੀਲੀਆਂ ਸੀ। ਇੱਕ ਪਲ ਦੇ ਲਈ ਮੈਂ ਉਹਦੀ ਖੂਬਸੂਰਤੀ ਨੂੰ ਦੇਖ ਕੇ ਇੰਪ੍ਰੈਸ ਹੋ ਗਈ ਸੀ। ਸ਼ਾਇਦ ਮੈਂ ਪਹਿਲੀ ਵਾਰ ਉਹਨੂੰ ਇੰਨਾ ਲਾਗਿਓਂ ਦੇਖਿਆ ਸੀ। ਉਹ ਮੇਰੇ ਵੱਲ ਦੇਖਦੇ ਹੋਏ ਕਹਿਣ ਲੱਗਾ, ਮੈਡਮ ਤੁਸੀਂ ਪਾਗਲ ਹੋ ਗਏ ਹੋ ਜੋ ਆਪਣੀ ਜਾਨ ਲੈ ਰਹੇ ਹੋ? ਇੱਦਾਂ ਨਹੀਂ ਹੁੰਦਾ, ਜਾਨ ਵਾਲੇ ਦੇ ਨਾਲ ਮਰਿਆ ਨਹੀਂ ਜਾਂਦਾ। ਜੇ ਤੂੰ ਚਾਹੁੰਦੇ ਹਾਂ ਤਾਂ ਤੁਹਾਡੇ ਘਰ ਵਾਲੇ ਦੇ ਅਪਰਾਧੀ ਨੂੰ ਫੜਿਆ ਜਾਊਗਾ ਤੇ ਉਹਦੇ ਖਿਲਾਫ ਪੁਲਿਸ ਰਿਪੋਰਟ ਦਰਜ ਕੀਤੀ ਜਾਊਗੀ। ਇੱਦਾਂ ਆਪਣੇ ਆਪ ਨੂੰ ਕਿਉਂ ਮਾਰਨ ਲੱਗੇ ਹੋ? ਸ਼ਾਇਦ ਤੁਹਾਡਾ ਇਸ ਦੁਨੀਆ ਵਿੱਚ ਰਹਿਣਾ ਇਸ ਗੱਲ ਦੀ ਗਵਾਹੀ ਹੈ ਕਿ ਤੁਸੀਂ ਆਪਣੇ ਘਰ ਵਾਲੇ ਦੇ ਅਪਰਾਧੀਆਂ ਨੂੰ ਫੜ ਕੇ ਉਹਨੂੰ ਜੇਲ੍ਹ ਵਿੱਚ ਬੰਦ ਕਰਾਓਗੇ। ਤੁਸੀਂ ਇੱਦਾਂ ਕਿਉਂ ਕਰ ਰਹੇ ਹੋ? ਉਹ ਛੋਟਾ ਬੱਚਾ ਮੈਨੂੰ ਵੱਡਾ ਲੱਗ ਰਿਹਾ ਸੀ। ਉਹਨੇ ਹੱਥ ਨਾਲ ਮੇਰੀ ਬਾਂਹ ਫੜੀ ਹੋਈ ਸੀ। ਮੈਂ ਉਹਦੇ ਬਹੁਤ ਕੋਲ ਸੀ। ਉਹ ਮੈਨੂੰ ਆਪਣਾ ਸੱਚਾ ਹਮਦਰਦ ਲੱਗ ਰਿਹਾ ਸੀ। ਮੈਂ ਅਚਾਨਕ ਹੀ ਉਹਦੇ ਸੀਨੇ ਨਾਲ ਲੱਗ ਕੇ ਰੋਣ ਲੱਗੀ। ਇਹ ਹਰਕਤ ਅਚਾਨਕ ਹੀ ਹੋਈ ਸੀ, ਜਦਕਿ ਉਹ ਮੁੰਡਾ ਆਪਣੀ ਥਾਂ 'ਤੇ ਖੜ੍ਹਾ ਗਿਆ ਸੀ। ਮੈਂ ਹੌਕਿਆਂ ਨਾਲ ਰੋਂਦੀ ਪਈ ਸੀ। ਉਹਨੇ ਕਾਫੀ ਔਖਾ ਹੋ ਕੇ ਮੈਨੂੰ ਸੰਭਾਲਿਆ। ਉਹ ਅਫਸੋਸ ਦੇ ਲਈ ਆਇਆ ਸੀ, ਪਰ ਜਦੋਂ ਮੈਂ ਉਹਨੂੰ ਬਾਹਰ ਨਹੀਂ ਦਿਸੀ ਤਾਂ ਉਹ ਅੰਦਰ ਆਇਆ ਤੇ ਰਸੋਈ 'ਚ ਆਉਂਦਿਆਂ ਹੀ ਮੈਨੂੰ ਇੱਦਾਂ ਕਰਦੇ ਦੇਖ ਲਿਆ ਸੀ। ਉਹਨੇ ਕਾਫੀ ਦੇਰ ਤੱਕ ਮੈਨੂੰ ਸਮਝਾਇਆ ਸੀ। ਉਸ ਤੋਂ ਬਾਅਦ ਉਹ ਘਰ ਆ ਗਿਆ ਸੀ। ਪਰ ਅੱਜ ਉਹਦਾ ਸਮਝਾਉਣਾ ਮੇਰੇ ਲਈ ਕਾਫੀ ਵਧੀਆ ਸਾਬਤ ਹੋਇਆ ਸੀ। ਮੈਂ ਸੋਚ ਲਿਆ ਸੀ ਕਿ ਮੈਂ ਆਪਣੇ ਘਰ ਵਾਲੇ ਦੇ ਅਪਰਾਧੀ ਨੂੰ ਫੜ ਕੇ ਉਹਨੂੰ ਜੇਲ੍ਹ ਜ਼ਰੂਰ ਭੇਜੂੰਗੀ। ਪਰ ਇਹ ਸਭ ਕੁਝ ਇੰਨਾ ਸੌਖਾ ਨਹੀਂ ਸੀ। ਮੇਰੇ ਮਾਂ-ਪਿਓ ਮੈਨੂੰ ਇਹ ਸਭ ਕਰਨ ਤੋਂ ਮਨ੍ਹਾ ਕਰ ਰਹੇ ਸੀ। ਉਹ ਕਹਿੰਦੇ ਸੀ, ਕਦੋਂ ਤੱਕ ਤੂੰ ਕੋਰਟ ਕਚਹਿਰੀਆਂ ਵਿੱਚ ਘੁੰਮਦੀ ਰਹੇਂਗੀ? ਚੱਲ ਘਰ ਚੱਲ, ਆਰਾਮ ਦੀ ਜ਼ਿੰਦਗੀ ਜੀ। ਮੈਂ ਆਪਣੇ ਮਾਂ-ਪਿਓ ਦਾ ਇਰਾਦਾ ਸਮਝ ਰਹੀ ਸੀ। ਉਹ ਮੇਰਾ ਦੂਸਰੀ ਥਾਂ ਵਿਆਹ ਕਰਨ ਦੀ ਕੋਸ਼ਿਸ਼ ਕਰਨਗੇ, ਪਰ ਮੈਂ ਹਜੇ ਕਿਸੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ। ਮੈਂ ਆਪਣੇ ਮਾਂ-ਪਿਓ ਤੇ ਭਰਾਵਾਂ ਨੂੰ ਸਾਫ਼ ਮਨ੍ਹਾ ਕਰ ਦਿੱਤਾ ਸੀ।
ਕਾਫ਼ੀ ਦੇਰ ਸਮਝਾਉਣ ਤੋਂ ਬਾਅਦ ਜਦੋਂ ਮੈਂ ਨਾ ਸਮਝੀ ਤਾਂ ਉਹ ਮੈਨੂੰ ਮੇਰੇ ਹਾਲ 'ਤੇ ਛੱਡ ਕੇ ਚਲੇ ਗਏ। ਸਮਾਂ ਲੰਘਦਾ ਜਾ ਰਿਹਾ ਸੀ। ਦੀਪ ਦੀ ਮੌਤ ਨੂੰ 10 ਦਿਨ ਹੋ ਗਏ ਸੀ। ਮੈਂ ਏਦਾਂ ਚੁੱਪ ਕਰਕੇ ਨਹੀਂ ਬੈਠ ਸਕਦੀ ਸੀ। ਉਹਨਾਂ ਨੂੰ ਦੱਸੇ ਬਿਨਾਂ ਵਿੱਚ ਮੇਰਾ ਉਹ ਇੱਕ ਸਟੂਡੈਂਟ ਸੰਦੀਪ ਮੇਰੇ ਕੋਲ ਆਉਂਦਾ ਸੀ ਜਾਂ ਮੇਰੇ ਮਾਂ-ਪਿਓ ਹੀ ਹੁੰਦੇ ਸੀ। ਮੈਂ ਕਿਸੇ ਨਾਲ ਗੱਲ ਨਹੀਂ ਕਰਦੀ ਸੀ, ਸਿਰਫ਼ ਕੁੜੀਆਂ ਤੋਂ ਬਿਨਾਂ। ਸੰਦੀਪ ਮੇਰੀ ਜ਼ਿੰਦਗੀ ਵਿੱਚ ਬਹੁਤ ਮਹੱਤਵ ਰੱਖਣ ਲੱਗ ਪਿਆ ਸੀ। ਇੱਕ ਦਿਨ ਸੰਦੀਪ ਦੇ ਨਾਲ ਜਾ ਕੇ ਮੈਂ ਪੁਲਿਸ ਕੰਪਲੇਂਟ ਕਰਾ ਚੁੱਕੀ ਸੀ। ਮੇਰੀ ਗੱਲ ਸੁਣ ਕੇ ਮੇਰਾ ਕੇਸ ਸ਼ੁਰੂ ਹੋ ਗਿਆ ਸੀ। ਪੁਲਿਸ
ਨੇ ਜਦੋਂ ਹਾਦਸੇ ਵਾਲੀ ਥਾਂ 'ਤੇ ਜਾ ਕੇ ਲੋਕਾਂ ਤੋਂ ਪੁੱਛਗਿੱਛ ਕੀਤੀ ਤਾਂ ਇੱਕ ਵਿਅਕਤੀ ਨੂੰ ਦੇਖਿਆ ਜਿਹਨੇ ਮੇਰੇ ਘਰ ਵਾਲੇ ਨੂੰ ਗੋਲੀ ਮਾਰੀ ਸੀ। ਕੁਝ ਲੋਕਾਂ ਨੇ ਮੁਜਰਮ ਦੀਆਂ ਨਿਸ਼ਾਨੀਆਂ ਦੱਸੀਆਂ। ਉਹਨਾਂ ਦੇ ਦੱਸਣ ਦੇ ਮੁਤਾਬਕ ਉਹਦੇ ਵਾਲ ਆਮ ਮੁੰਡਿਆਂ ਵਰਗੇ ਹੁੰਦੇ ਸੀ, ਬੱਸ ਉੱਦਾਂ ਦਾ ਹੀ ਸੀ। ਉਹਨੇ ਆਪਣੇ ਚਿਹਰੇ 'ਤੇ ਕਾਲੇ ਰੰਗ ਦਾ ਕੱਪੜਾ ਬੰਨ੍ਹਿਆ ਹੋਇਆ ਸੀ। ਇਸ ਤਰ੍ਹਾਂ ਦੀਆਂ ਨਿਸ਼ਾਨੀਆਂ ਦੇ ਨਾਲ ਉਹਨੂੰ ਫੜਨਾ ਬਹੁਤ ਔਖਾ ਸੀ। ਬਹੁਤ ਸਾਰੇ ਮੁੰਡਿਆਂ ਨੇ ਇਹ ਵੀ ਕਿਹਾ ਸੀ ਕਿ ਉਹ ਮੁੰਡਾ ਕਾਫ਼ੀ ਸੋਹਣਾ ਸੀ, ਉਹਦੇ ਹੱਥ ਪੈਰ ਕਾਫ਼ੀ ਚਿੱਟੇ ਸੀ, ਪਰ ਇਹ ਸਭ ਚੀਜ਼ਾਂ ਤੋਂ ਉਸ ਮੁੰਡੇ ਦਾ ਪਤਾ ਨਹੀਂ ਲੱਗ ਸਕਦਾ ਸੀ। ਮੇਰੇ ਮਾਂ-ਪਿਓ ਨੇ ਮੇਰੇ ਤੋਂ ਮੂੰਹ ਮੋੜ ਲਿਆ ਸੀ, ਮੇਰੇ ਨਾਲ ਕੋਈ ਸਬੰਧ ਨਹੀਂ ਰੱਖਿਆ ਸੀ, ਕਿਉਂਕਿ ਸਾਰਿਆਂ ਨੇ ਮੈਨੂੰ ਇਹ ਕਰਨ ਤੋਂ ਮਨ੍ਹਾ ਕੀਤਾ ਸੀ। ਇਸ ਦੇ ਬਾਵਜੂਦ ਵੀ ਮੈਂ ਦੀਪ ਦਾ ਕੇਸ ਪੂਰੀ ਤਰ੍ਹਾਂ ਲੜ ਰਹੀ ਸੀ। ਜਦੋਂ ਸਭ ਤੋਂ ਜ਼ਿਆਦਾ ਸਾਥ ਮੇਰਾ ਸੰਦੀਪ ਦੇ ਰਿਹਾ ਸੀ। ਉਹ ਮੁੰਡਾ ਹੌਲੀ-ਹੌਲੀ ਮੇਰੇ ਦਿਲ ਦੇ ਕਰੀਬ ਹੁੰਦਾ ਮਹਿਸੂਸ ਹੋ ਰਿਹਾ ਸੀ। ਉਹ ਹੌਲੀ-ਹੌਲੀ ਮੈਨੂੰ ਪਸੰਦ ਆਉਣ ਲੱਗ ਪਿਆ ਸੀ। ਇੱਦਾਂ ਲੱਗਦਾ ਸੀ ਜਿੱਦਾਂ ਮੈਨੂੰ ਉਹਦੇ ਨਾਲ ਪਿਆਰ ਹੈ। ਮੈਨੂੰ ਉਹਦੇ ਨਾਲ ਰਹਿਣਾ ਬਹੁਤ ਚੰਗਾ ਲੱਗਦਾ ਸੀ। ਉਹਦੇ ਨਾਲ ਸਮਾਂ ਬਿਤਾਉਣਾ ਮੈਨੂੰ ਵਧੀਆ ਲੱਗ ਰਿਹਾ ਸੀ। ਮੈਂ ਦੀਪ ਦੇ ਕੇਸ ਦੇ ਨਾਲ-ਨਾਲ ਆਪਣੀ ਜ਼ਿੰਦਗੀ ਨੂੰ ਜੋੜਨ ਲੱਗ ਪਈ ਸੀ। ਆਪਣੇ ਆਪ ਦਾ ਖਿਆਲ ਰੱਖਣ ਲੱਗ ਪਈ ਸੀ। ਇੱਕ ਦਿਨ ਅਸੀਂ ਦੋਵੇਂ ਕੋਰਟ ਤੋਂ ਵਾਪਸ ਆਉਂਦੇ ਹੋਏ ਰੈਸਟੋਰੈਂਟ ਵਿੱਚ ਚਲੇ ਗਏ। ਉਹ ਰੈਸਟੋਰੈਂਟ ਸੀ ਜਿੱਥੇ ਮੈਂ ਤੇ ਦੀਪ ਨੇ ਕਈ ਵਾਰ ਆਪਣੇ ਪਿਆਰ ਦਾ ਇਜ਼ਹਾਰ ਕੀਤਾ ਸੀ। ਸੰਦੀਪ ਬੜੇ ਆਰਾਮ ਨਾਲ ਰੋਟੀ ਖਾ ਰਿਹਾ ਸੀ, ਜਦ ਕਿ ਮੈਂ ਸੰਦੀਪ ਦੀਆਂ ਅੱਖਾਂ ਵਿੱਚ ਦੇਖ ਰਹੀ ਸੀ। ਮੈਨੂੰ ਪਤਾ ਸੀ ਕਿ ਦੀਪ ਦੀ ਥਾਂ ਕੋਈ ਨਹੀਂ ਲੈ ਸਕਦਾ, ਪਰ ਮੈਂ ਇੱਦਾਂ ਇਕੱਲੀ ਜ਼ਿੰਦਗੀ ਨਹੀਂ ਕੱਟ ਸਕਦੀ ਸੀ। ਮੈਨੂੰ ਇੱਕ ਬੰਦੇ ਦੀ ਲੋੜ ਸੀ, ਇੱਕ ਸਾਥ ਦੀ ਲੋੜ ਸੀ, ਜੋ ਮੈਨੂੰ ਸੰਦੀਪ ਵਿੱਚ ਨਜ਼ਰ ਆ ਰਿਹਾ ਸੀ। ਇਸ ਲਈ ਮੈਂ ਸੋਚਿਆ ਕਿ ਉਹਨੂੰ ਆਪਣੀ ਪਸੰਦ ਦਾ ਇਜ਼ਹਾਰ ਕਰ ਹੀ ਦਿੰਦੀ ਹਾਂ। ਉਹਦੀਆਂ ਅੱਖਾਂ ਮੈਨੂੰ ਹਮੇਸ਼ਾ ਪਸੰਦ ਸੀ ਤੇ ਮੇਰਾ ਦਿਲ ਅੱਜ ਇਸ ਗੱਲ ਦੀ ਗਵਾਹੀ ਦੇ ਰਿਹਾ ਸੀ ਕਿ ਇਹ ਵਿਅਕਤੀ ਮੇਰੇ ਲਈ ਸਭ ਤੋਂ ਵਧੀਆ ਹੈ। ਮੈਂ ਅੱਜ ਸੰਦੀਪ ਨੂੰ ਪਿਆਰ ਦਾ ਇਜ਼ਹਾਰ ਕਰਨਾ ਚਾਹੁੰਦੀ ਸੀ, ਪਰ ਮੇਰੇ ਵਿੱਚ ਬਿਲਕੁਲ ਵੀ ਹਿੰਮਤ ਨਹੀਂ ਸੀ। ਪਰ ਕਦੀ ਨਾ ਕਦੀ ਤਾਂ ਇਹ ਗੱਲ ਮੈਂ ਸੰਦੀਪ ਨੂੰ ਕਹਿਣ ਵਾਲੀ ਸੀ। ਭਾਵੇਂ ਹੀ ਮੇਰੇ ਤੋਂ 4 ਸਾਲ ਛੋਟਾ ਸੀ, ਪਰ ਪਿਆਰ ਕੋਈ ਉਮਰ ਨਹੀਂ ਦੇਖਦਾ। ਇਸ ਗੱਲ ਨੂੰ ਸੋਚਦੇ ਹੋਏ ਮੈਂ ਆਪਣੇ ਦਿਲ ਦਾ ਹਾਲ ਸੁਣਾ ਦਿੱਤਾ। ਮੇਰੇ ਇਜ਼ਹਾਰ 'ਤੇ ਸੰਦੀਪ ਕਾਫ਼ੀ ਹੈਰਾਨ ਹੋ ਗਿਆ। ਉਹ ਚੁੱਪ ਹੋ ਗਿਆ ਤੇ ਆਪਣੀਆਂ ਨਜ਼ਰਾਂ ਝੁਕਾ ਲਈਆਂ। ਉਹਨੇ ਵੀ ਰੋਟੀ ਖਾਣੀ ਬੰਦ ਕਰ ਦਿੱਤੀ ਸੀ। ਮੈਂ ਉਹਨੂੰ ਕਿਹਾ ਕਿ ਮੈਨੂੰ ਪਤਾ ਹੈ ਕਿ ਤੂੰ ਮੇਰੇ ਤੋਂ ਛੋਟਾ ਹੈ, ਮੇਰਾ ਤੇਰਾ ਕੋਈ ਮੁਕਾਬਲਾ ਨਹੀਂ, ਪਰ ਪਿਆਰ ਵਿੱਚ ਉਮਰ ਨਹੀਂ ਦੇਖੀ ਜਾਂਦੀ। ਮੈਂ ਤੇਰਾ ਬਹੁਤ ਧਿਆਨ ਰੱਖੂੰਗੀ। ਅਸੀਂ ਦੋਵੇਂ ਇੱਕ ਚੰਗੀ ਜ਼ਿੰਦਗੀ ਗੁਜ਼ਾਰਾਂਗੇ। ਮੈਂ ਹੋਰ ਕੁਝ ਕਹਿਣਾ ਚਾਹੁੰਦੀ ਸੀ, ਉਹਨੇ ਮੈਨੂੰ ਆਪਣੇ ਹੱਥਾਂ ਨਾਲ ਚੁੱਪ ਰਹਿਣ ਦਾ ਇਸ਼ਾਰਾ ਕਰ ਦਿੱਤਾ ਤੇ ਜੋ ਗੱਲ ਉਹਨੇ ਮੈਨੂੰ ਦੱਸੀ, ਉਹ ਸੁਣ ਕੇ ਮੈਂ ਹੈਰਾਨ ਹੋ ਗਈ।
ਜੋ ਕਦੇ ਮੈਂ ਸੁਪਨੇ ਵਿੱਚ ਨਹੀਂ ਸੋਚਿਆ ਸੀ ਸੰਦੀਪ ਏਦਾਂ ਕਰ ਸਕਦਾ। ਤਾਂ ਮੈਂ ਹਮੇਸ਼ਾ ਉਹਨੂੰ ਆਪਣਾ ਰੱਬ ਮੰਨਿਆ ਸੀ। ਮੈਨੂੰ ਨਹੀਂ ਪਤਾ ਸੀ ਕਿ ਉਹ ਮੇਰਾ ਰੱਬ ਨਹੀਂ, ਬਲਕਿ ਮੇਰੀਆਂ ਖੁਸ਼ੀਆਂ ਦਾ ਕਾਤਲ ਹੈ। ਸੰਦੀਪ ਦੱਸਿਆ ਕਿ ਉਹ ਹੋਰ ਕੋਈ ਨਹੀਂ, ਬਲਕਿ ਮੇਰੇ ਦੀਪ ਦਾ ਕਾਤਲ ਹੈ। ਇੱਕ ਰਾਤ ਜਦੋਂ ਟਿਊਸ਼ਨ ਦੀ ਛੁੱਟੀ ਵਿੱਚ ਦੇਰ ਹੋ ਗਈ ਤਾਂ ਇਸ ਸਮੇਂ ਦੀਪ ਘਰੇ ਆਇਆ ਸੀ। ਸੰਦੀਪ ਨੇ ਦੀਪ ਦੇ ਬੈਗ ਵਿੱਚੋਂ ਨੋਟਾਂ ਦੇ ਬੰਡਲ ਦੇਖੇ ਸੀ। ਉਸ ਤੋਂ ਬਾਅਦ ਉਹਨੇ ਆਪਣੀ ਨੀਅਤ ਬਦਲ ਦਿੱਤੀ ਸੀ। ਉਹਦਾ ਬਿਲਕੁਲ ਇਰਾਦਾ ਨਹੀਂ ਸੀ ਕਿ ਉਹ ਮੇਰੇ ਘਰ ਵਾਲੇ ਦਾ ਕਤਲ ਕਰ ਦੇਵੇ। ਜਦੋਂ ਮੇਰਾ ਘਰ ਵਾਲਾ ਗਲੀ ਦੇ ਲਾਗੇ ਪਹੁੰਚਿਆ ਤਾਂ ਸੰਦੀਪ ਨੇ ਗਨ ਪੁਆਇੰਟ 'ਤੇ ਮੇਰੇ ਘਰ ਵਾਲੇ ਕੋਲੋਂ ਪੈਸੇ ਮੰਗੇ ਸੀ, ਪਰ ਉਹਨੇ ਪੈਸੇ ਨਹੀਂ ਦਿੱਤੇ ਸੀ, ਬਲਕਿ ਸੰਦੀਪ ਦੇ ਨਾਲ ਲੜਾਈ ਕਰਨ ਲੱਗ ਪਿਆ ਸੀ ਤੇ ਆਪਣੇ ਆਪ ਤੋਂ ਦੂਰ ਕਰਨ ਲੱਗ ਪਿਆ ਸੀ। ਲੜਦੇ ਲੜਦੇ ਸੰਦੀਪ ਕੋਲੋਂ ਗੋਲੀ ਚੱਲ ਗਈ ਸੀ ਤੇ ਉਹ ਗੋਲੀ ਸਿੱਧਾ ਮੇਰੇ ਘਰ ਵਾਲੇ ਦੇ ਆਰ-ਪਾਰ ਹੋ ਗਈ ਸੀ। ਗੋਲੀ ਚੱਲਦਿਆਂ ਹੀ ਸੰਦੀਪ ਉੱਥੋਂ ਭੱਜ ਗਿਆ ਸੀ। ਉਹ ਕਹਿੰਦਾ ਸੀ, ਘਰ ਆਉਣ ਤੋਂ ਬਾਅਦ ਮੈਨੂੰ ਵਾਰ-ਵਾਰ ਤੁਹਾਡਾ ਖਿਆਲ ਆ ਰਿਹਾ ਸੀ। ਤੁਹਾਡੀ ਤਾਂ ਉਮਰ ਵੀ ਬਹੁਤ ਘੱਟ ਹੈ, ਤੁਹਾਡੇ ਵਿਆਹ ਨੂੰ ਅਜੇ ਇੰਨਾ ਟਾਈਮ ਨਹੀਂ ਹੋਇਆ ਸੀ। ਮੈਂ ਆਪਣੀਆਂ ਖੁਸ਼ੀਆਂ ਉਜਾੜ ਦਿੱਤੀਆਂ ਸੀ। ਇਸ ਗੱਲ ਦੇ ਕਰਕੇ ਮੈਂ ਤੁਹਾਨੂੰ ਦੇਖਣ ਲਈ ਤੁਹਾਡੇ ਘਰ ਆਇਆ। ਤੁਹਾਨੂੰ ਆਪਣੇ ਆਪ ਨੂੰ ਖਤਮ ਕਰਦੇ ਦੇਖਿਆ ਤਾਂ ਮੈਨੂੰ ਬਹੁਤ ਦੁੱਖ ਹੋਇਆ। ਮੈਂ ਸੋਚ ਲਿਆ ਸੀ ਕਿ ਮੈਂ ਆਪਣਾ ਜ਼ੁਲਮ ਕਬੂਲ ਕਰ ਲਵਾਂਗਾ, ਪਰ ਮੈਂ ਨਹੀਂ ਜਾਣਦਾ ਸੀ ਕਿ ਮੇਰੇ ਮੂੰਹੋਂ ਇੱਦਾਂ ਦੀਆਂ ਗੱਲਾਂ ਨਿਕਲਣਗੀਆਂ। ਮੈਂ ਤੁਹਾਡੀ ਮਦਦ ਕਰੂੰਗਾ। ਮੈਂ ਚਾਹੁੰਦਾ ਹਾਂ ਕਿ ਸ਼ੁਰੂ ਤੋਂ ਹੀ ਮੈਂ ਤੁਹਾਨੂੰ ਦੱਸ ਦੇਵਾਂ, ਜਿਸ ਬੰਦੇ ਨੂੰ ਤੁਸੀਂ ਲੱਭ ਰਹੇ ਹੋ ਕੋਈ ਹੋਰ ਨਹੀਂ ਬਲਕਿ ਮੈਂ ਹਾਂ। ਪਰ ਤੁਹਾਡੇ ਨਾਲ ਮੈਨੂੰ ਇੰਨਾ ਚੰਗਾ ਲੱਗਣ ਲੱਗ ਗਿਆ ਸੀ ਕਿ ਮੈਂ ਤੁਹਾਡੇ ਨਾਲ ਸਮਾਂ ਗੁਜ਼ਾਰਨ ਨੂੰ ਦਿਲ ਕਰਦਾ ਸੀ, ਇਸ ਲਈ ਮੈਂ ਦੁੱਖ ਦੇ ਨਾਲ ਅੱਖਾਂ ਬੰਦ ਕਰ ਲਈਆਂ। ਥੋੜ੍ਹੀ ਦੇਰ ਵਿੱਚ ਉਹਨੂੰ ਦੇਖਦੇ ਹੋਏ ਕਹਿਣ ਲੱਗੀ, ਤੇਰੀ ਸਜ਼ਾ ਇਹੀ ਹੈ ਕਿ ਤੂੰ ਜਿੰਦਾ ਰਹਿ ਕੇ ਇਸ ਅਹਿਸਾਸ ਨੂੰ ਮੇਰੇ ਨਾਲ ਹਰ ਪਲ ਮਾਰੇਂਗਾ। ਤੂੰ ਕਿਸੇ ਦਾ ਕਾਤਲ ਹੈ, ਕਿਸੇ ਕੁੜੀ ਨੂੰ ਭਰੀ ਜਵਾਨੀ ਵਿੱਚ ਬਰਬਾਦ ਕਰ ਦਿੱਤਾ, ਉਹਦੇ ਪਿਆਰ, ਉਹਦਾ ਘਰ ਵਾਲਾ ਉਹਦੇ ਤੋਂ ਖੋਹ ਲਿਆ। ਮੈਂ ਤੈਨੂੰ ਕਦੇ ਮਾਫ਼ ਨਹੀਂ ਕਰੂੰਗੀ। ਤੂੰ ਰੋਜ਼ ਤੜਫੇਂਗਾ, ਤੈਨੂੰ ਕਦੇ ਵੀ ਚੈਨ ਨਹੀਂ ਆਊਗਾ। ਤੂੰ ਮੇਰੀਆਂ ਖੁਸ਼ੀਆਂ ਖਤਮ ਕਰ ਦਿੱਤੀਆਂ, ਮੈਂ ਕਦੇ ਤੈਨੂੰ ਮਾਫ਼ ਨਹੀਂ ਕਰੂੰਗੀ। ਇਹ ਕਹਿ ਕੇ ਮੈਂ ਘਰ ਆ ਗਈ ਤੇ ਆਪਣਾ ਸਮਾਨ ਪੈਕ ਕਰਕੇ ਆਪਣੀ ਮਾਂ ਦੇ ਘਰ ਚਲੀ ਗਈ। ਕੁਝ ਦਿਨਾਂ ਬਾਅਦ ਮੇਰੀ ਮਾਂ ਨੇ ਮੇਰੇ ਲਈ ਇੱਕ ਰਿਸ਼ਤਾ ਲੱਭ ਲਿਆ, ਮੇਰਾ ਵਿਆਹ ਕਰ ਦਿੱਤਾ। ਮੇਰਾ ਦੂਸਰਾ ਘਰ ਵਾਲਾ ਬਹੁਤ ਜ਼ਿਆਦਾ ਧਿਆਨ ਰੱਖਦਾ ਸੀ, ਪਰ ਦੀਪ ਦੀ ਥਾਂ ਕੋਈ ਨਹੀਂ ਲੈ ਸਕਦਾ। ਉਹ ਮੇਰੇ ਦਿਲ ਵਿੱਚ ਧੜਕਣ ਬਣ ਕੇ ਰਹਿ ਗਿਆ ਸੀ। ਮੇਰੇ ਦਿਲ ਵਿੱਚ ਅੱਜ ਵੀ ਦੀਪ ਦਾ ਖਿਆਲ ਆਉਂਦੇ ਆ, ਜਿਹਨੂੰ ਮੈਂ ਦੀਪ ਤੋਂ ਬਾਅਦ ਆਪਣਾ ਸਭ ਕੁਝ ਮੰਨ ਲਿਆ, ਉਹੀ ਮੈਨੂੰ ਧੋਖਾ ਦੇ ਗਿਆ ਸੀ।